ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੇਰੇ ਚੈਨਲ Sufi Kitchen Vlog ਤੇ ਤੁਹਾਡਾ ਸਵਾਗਤ ਹੈ। ਗਰਮੀ ਬਹੁਤ ਜ਼ਿਆਦਾ ਵੱਧ ਗਈ ਹੈ ਤੇ ਜਦੋਂ ਗਰਮੀ ਦੇ ਵਿੱਚ ਅਸੀਂ ਘਰ ਤੋਂ ਬਾਹਰ ਜਾਂਦੇ ਹਾਂ ਤਾਂ ਸਾਡਾ ਦਿਲ ਕਰਦਾ ਕਿ ਘਰੇ ਆਉਣ ਸਾਰ ਹੀ ਸਾਨੂੰ ਕੁਛ ਨਾ ਕੁਛ ਠੰਡਾ ਜ਼ਰੂਰ ਮਿਲੇ ਤੇ ਉਹ ਵੀ ਝਟਪਟ। ਤੇ ਅੱਜ ਆਪਾਂ ਇੱਕ ਡਰਿੰਕ ਤਿਆਰ ਕੀਤਾ ਜਿਹੜਾ ਕਿ ਮਿੰਟਾਂ ਵਿੱਚ ਨਹੀਂ, ਆਪਾਂ ਸਿਰਫ 5 ਸਕਿੰਟਾਂ ਵਿੱਚ ਤਿਆਰ ਕਰਾਂਗੇ ਤੇ ਬਹੁਤ ਹੀ ਜ਼ਿਆਦਾ ਟੇਸਟੀ ਬਣਦਾ। ਤੇ ਇਹਦੀ ਜਿਹੜੀ ਇੱਕ ਵੱਡੀ ਕੁਆਲਿਟੀ ਹੈ ਵੀ ਆਪਾਂ ਇਹਨੂੰ ਲੰਬੀ ਦੇਰ ਤੱਕ, ਬਲਕਿ ਪੂਰੀ ਗਰਮੀ ਸਟੋਰ ਕਰਕੇ ਰੱਖ ਸਕਦੇ ਹਾਂ ਤੇ ਇਹ ਬਹੁਤ ਹੀ ਵਧੀਆ ਤੇ ਟੇਸਟੀ ਬਣਦਾ ਹੈ। ਫੁੱਲ ਵੀਡੀਓ ਤੁਸੀਂ ਜ਼ਰੂਰ ਦੇਖਿਓ, ਵੀਡੀਓ ਨੂੰ ਬਿਲਕੁਲ ਵੀ ਸਕਿੱਪ ਨਾ ਕਰਿਓ। ਤੇ ਇਹਦੇ ਲਈ ਆਪਾਂ ਘਰ ਦੇ ਵਿੱਚ ਪਏ ਨਿੰਬੂ ਲੈ ਲਾਂਗੇ। ਨਿੰਬੂ ਜੇ ਆਪਾਂ ਜ਼ਿਆਦਾ ਦੇਰ ਤੱਕ ਘਰੇ ਰੱਖੀਏ ਤਾਂ ਉਹ ਸੁੱਕ ਵਗੈਰਾ ਜਾਂਦੇ ਆ ਤੇ ਆਪਾਂ ਇਸ ਲਈ ਇਹ ਸਾਰੇ ਇਕੱਠੇ ਨਿੰਬੂਆਂ ਦੀ ਇੱਕ ਰੈਸਿਪੀ ਬਣਾਈ ਹੈ, ਜਿਹਦੇ ਵਿੱਚ ਕਿ ਨਿੰਬੂ ਵੀ ਸੰਭ ਜਾਣਗੇ ਆਪਣੇ ਤੇ ਖਰਾਬ ਵੀ ਨਹੀਂ ਹੋਣਗੇ ਤੇ ਇੱਕ ਇਹੋ ਜਿਹਾ ਡਰਿੰਕ ਪਾਊਡਰ ਬਣ ਕੇ ਤਿਆਰ ਹੋ ਜੂ ਜਿਹੜਾ ਲੰਬੀ ਦੇਰ ਤੱਕ ਚੱਲੂਗਾ। ਇਹਦੇ ਲਈ ਆਪਾਂ ਸਭ ਤੋਂ ਪਹਿਲਾਂ ਸਾਰੇ ਨਿੰਬੂਆਂ ਨੂੰ ਨਿਚੋੜ ਲਾਂਗੇ ਤੇ ਭਾਈ ਜ਼ੋਰ ਤਾਂ ਬਹੁਤ ਲੱਗਿਆ ਕਿਉਂਕਿ ਨਿੰਬੂ ਐਨੇ ਸਾਰੇ ਸੀਗੇ। ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਪੂਣੀ ਦੇ ਰਾਹੀਂ ਪੁਣ ਲਾਂਗੇ। ਬੀਜ ਵਗੈਰਾ ਇਹਦੇ ਵਿੱਚ ਬਿਲਕੁਲ ਨਹੀਂ ਹੋਣੇ ਚਾਹੀਦੇ, ਬਿਲਕੁਲ ਸਾਫ਼ ਸੁਥਰਾ ਤੁਸੀਂ ਇਹਨੂੰ ਰੱਖਣਾ। ਜਦੋਂ ਵੀ ਕੋਈ ਘਰੇ ਮਹਿਮਾਨ ਆਉਂਦਾ ਤੇ ਗਰਮੀਆਂ ਦੇ ਵਿੱਚ ਉੱਠ ਕੇ ਡਰਿੰਕ ਤਿਆਰ ਕਰਨਾ ਥੋੜ੍ਹਾ ਜਿਹਾ ਮੁਸ਼ਕਿਲ ਹੋ ਜਾਂਦਾ ਤੇ ਆਪਾਂ ਇਹਨੂੰ ਝਟਪਟ ਤਿਆਰ ਕਰ ਸਕਦੇ ਹਾਂ। ਤੇ ਇਹਦੇ ਲਈ ਆਪਾਂ ਕੀ ਕਰਾਂਗੇ, ਸਭ ਤੋਂ ਪਹਿਲਾਂ ਇੱਕ ਕੌਲੀ ਦੇ ਨਾਲ ਤੁਸੀਂ ਕਿਸੇ ਵੀ ਚੀਜ਼ ਨਾਲ ਇਹਨੂੰ ਮਿਣ ਲੈਣਾ ਵੀ ਇਹ ਨਿੰਬੂਆਂ ਦਾ ਰਸ ਹੈ ਉਹ ਕਿੰਨਾ ਕੁ ਹੈ। ਉਸ ਤੋਂ ਬਾਅਦ ਉਹਦੇ ਨਾਲ ਦਾ ਹੀ ਤੁਸੀਂ ਦੂਸਰਾ ਸੁੱਕਾ ਭਾਂਡਾ ਲੈਣਾ ਹੈਗਾ, ਜਿਹਦੇ ਵਿੱਚ 6 ਗੁਣਾ ਜ਼ਿਆਦਾ ਤੁਸੀਂ ਖੰਡ ਇਹਦੇ ਵਿੱਚ ਮਿਕਸ ਕਰ ਦੇਣੀ ਹੈ। ਜਿਵੇਂ ਇੱਕ ਕੌਲੀ ਨਿੰਬੂ ਦੇ ਰਸ ਦੀ ਤੇ 6 ਕੌਲੀਆਂ ਆਪਾਂ ਚੀਨੀ ਦੀਆਂ ਲਈਆਂ ਇਹਦੇ ਵਿੱਚ। ਇਹਦੇ ਵਿੱਚ ਤੁਸੀਂ ਚੀਨੀ ਹੀ ਪਾਣੀ ਹੈਗੀ। ਤੇ ਉਸ ਤੋਂ ਬਾਅਦ ਸਾਰੇ ਨਿੰਬੂ ਦੇ ਰਸ ਨੂੰ ਚੀਨੀ ਹੈ ਜਿਹੜੀ ਆਪਣੇ ਵਿੱਚ ਸਮੇਟ ਲੂਗੀ। ਤੇ ਉਸ ਤੋਂ ਬਾਅਦ ਤੁਸੀਂ ਇਹਨੂੰ ਸਾਰੇ ਨੂੰ ਫੈਲਾ ਦੇਣਾ। ਫੈਲਾਉਣ ਤੋਂ ਬਾਅਦ ਪੂਰੇ ਇੱਕ ਦਿਨ ਲਈ ਇਹਨੂੰ ਤੁਸੀਂ ਪੱਖੇ ਦੇ ਨੀਚੇ ਰੱਖ ਦੇਣਾ। ਤੇ ਉਸ ਤੋਂ ਬਾਅਦ ਦੇਖੋ ਆਪਾਂ ਇੱਕ ਦਿਨ ਦੇ ਬਾਅਦ ਜਦੋਂ ਵਾਪਸ ਆਏ ਤੇ ਹਲਕੀ ਜਿਹੀ ਜੰਮੀ ਹੈ, ਜ਼ਿਆਦਾ ਨਹੀਂ ਜੰਮੀ, ਕਿਉਂਕਿ ਇੱਕ ਤਾਂ ਗਰਮੀ ਵੀ ਥੋੜ੍ਹੀ ਜਿਹੀ ਜ਼ਿਆਦਾ ਤੇ ਪਰ ਇਹਨੂੰ ਇੰਨੀ ਹਵਾ ਵੀ ਨਹੀਂ ਲੱਗੀ ਤੇ ਇਹ ਥੋੜ੍ਹੀ ਜਿਹੀ ਮੋਟੀ ਪਰਤ ਸੀ, ਇਸ ਲਈ ਇਹ ਜੰਮੀ ਨਹੀਂ ਗੀ। ਇਸ ਲਈ ਆਪਾਂ ਇਹਨੂੰ ਜਿਹੜਾ ਹੈਗਾ ਪੱਟ ਕੇ ਸਾਰਾ ਇੱਕ ਵਾਰੀ ਫੇਰ ਖਿਲਾਰ ਦਾਂਗੇ ਤਾਂ ਕਿ ਜਿਹੜਾ ਰਸ ਨੀਚੇ ਹੈ ਉਹ ਉੱਪਰ ਆ ਜੇ। ਉਸ ਤੋਂ ਬਾਅਦ ਲਗਾਤਾਰ 2 ਦਿਨ ਤੱਕ ਤੁਸੀਂ ਫੇਰ ਇਹਨੂੰ ਫੈਨ ਦੇ ਨੀਚੇ ਰੱਖਣਾ। ਤੇ ਉਸ ਤੋਂ ਬਾਅਦ ਦੇਖੋ ਜਦੋਂ ਆਪਾਂ 2 ਦਿਨਾਂ ਬਾਅਦ ਆਪਾਂ ਫੇਰ ਵਾਪਸ ਆ ਗਏ ਤੁਹਾਡੇ ਕੋਲੇ ਤੇ ਉਹਦੇ ਵਿੱਚ ਦੇਖੋ ਜਿਹੜੀ ਇਹ ਖੰਡ ਹੈ ਬਿਲਕੁਲ ਇਹਨੇ ਨਿੰਬੂ ਨੂੰ ਆਪਦੇ ਵਿੱਚ ਸਮੇਟ ਲਿਆ ਤੇ ਦੇਖੋ ਇਹਦੇ ਡਲੇ ਵਗੈਰਾ ਜੇ ਬਣ ਗਏ। ਇਸ ਤਰ੍ਹਾਂ ਦੀ ਤੁਹਾਡੀ ਇਹ ਚੀਨੀ ਤਿਆਰ ਹੋ ਜੂਗੀ। ਤੇ ਇਹਦੇ ਵਿੱਚ ਜਦੋਂ ਆਪਾਂ ਹਲਕਾ ਜਿਹਾ ਚੱਕ ਕੇ ਖਾ ਕੇ ਦੇਖਾਂਗੇ ਨਾ, ਤੇ ਇਹਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਹੈ। ਤੇ ਕਈ ਵਾਰੀ ਤਾਂ ਐਂ ਹੁੰਦਾ ਵੀ ਬੱਚੇ ਇਸੇ ਨੂੰ ਹੀ ਲੱਗ ਜਾਂਦੇ ਆ ਵੀ ਆਪਾਂ ਇਸ ਤਰੀਕੇ ਨਾਲ ਹੀ ਖਾ ਲੈਂਦੇ ਆ, ਇੰਨਾ ਜ਼ਿਆਦਾ ਵਧੀਆ ਇਹਦਾ ਟੇਸਟ ਹੁੰਦਾ। ਉਸ ਤੋਂ ਬਾਅਦ ਆਪਾਂ ਇਹਨੂੰ ਜਿਹੜੀ ਇਹ ਨੀਚੇ ਹੈ ਥੋੜ੍ਹੀ ਜਿਹੀ ਜ਼ਿਆਦਾ ਪਕੜ ਲੈਂਦੀ ਹੈ ਭਾਂਡੇ ਨੂੰ, ਤੇ ਆਪਾਂ ਇਹਨੂੰ ਪੱਟ ਦਾਂਗੇ। ਉਸ ਤੋਂ ਬਾਅਦ ਆਪਾਂ ਇਹਨੂੰ ਇੱਕ ਜੱਗ ਦੇ ਵਿੱਚ ਪਾਵਾਂਗੇ ਗ੍ਰਾਈਂਡ ਕਰਨ ਦੇ ਲਈ। ਤੁਸੀਂ ਸਭ ਤੋਂ ਪਹਿਲਾਂ ਜਿਹੜੇ ਇਹਦੇ ਮੋਟੇ-ਮੋਟੇ ਟੁਕੜੇ ਜਿਹੇ ਆ ਉਹ ਪਾ ਲੈਣੇ ਆ ਤੇ ਉਹਨੂੰ ਪੀਸ ਲੈਣਾ। ਇਹ 3-4 ਵਾਰੀ ਦੇ ਵਿੱਚ ਪੀਸਿਆ ਜਾਊਗਾ। ਇੱਥੇ ਆਪਾਂ ਦੋ ਤਰ੍ਹਾਂ ਦਾ ਡਰਿੰਕ ਤਿਆਰ ਕਰਾਂਗੇ, ਤੁਸੀਂ ਫੁੱਲ ਵੀਡੀਓ ਜ਼ਰੂਰ ਦੇਖਿਓ। ਤੇ ਇਹ ਡਰਿੰਕ ਆਪਾਂ ਕਿਵੇਂ ਤਿਆਰ ਕਰਾਂਗੇ, ਉਸ ਤੋਂ ਬਾਅਦ ਆਪਾਂ ਇਹਨੂੰ ਕੀ ਕਰਨਾ, ਗ੍ਰਾਈਂਡ ਕਰ ਦੇਣਾ। ਤੇ ਇਹਨੂੰ ਤੁਸੀਂ 2-3 ਮਿੰਟ ਲਈ ਕਰੀ ਜਾਣਾ ਜਦੋਂ ਤੱਕ ਇਹ ਬਿਲਕੁਲ ਬਰੀਕ ਨਹੀਂ ਪੀਸਿਆ ਜਾਂਦਾ। ਦੇਖੋ, ਬਿਲਕੁਲ ਇਹ ਖੰਡ ਦਾ ਜਿਹੜਾ ਪਾਊਡਰ ਸੀ ਉਹ ਬਣ ਕੇ ਤਿਆਰ ਹੋ ਗਿਆ। ਉਸੇ ਤਰੀਕੇ ਨਾਲ ਹੀ ਆਪਾਂ ਦੂਜੀ ਨੂੰ ਗ੍ਰਾਈਂਡ ਕਰ ਲਾਂਗੇ। ਤੇ ਇਸ ਤੋਂ ਬਾਅਦ ਤੁਸੀਂ ਕੀ ਕਰਨਾ, ਇਹ ਸਾਰੀ ਜਿਹੜੀ ਪਾਊਡਰ ਤਿਆਰ ਹੋਇਆ ਨਿੰਬੂ, ਉਹਨੂੰ ਆਪਾਂ ਇੱਕ ਛੰਨੀ ਦੇ ਨਾਲ ਤੁਸੀਂ ਛਾਣ ਲੈਣਾ ਤਾਂ ਕਿ ਇਹਦੇ ਵਿੱਚ ਕੋਈ ਵੀ ਮੋਟੀ ਖੰਡ ਦਾ ਪੱਤ ਵਗੈਰਾ ਬਿਲਕੁਲ ਨਾ ਰਵੇ। ਬਹੁਤ ਹੀ ਵਧੀਆ ਦੇਖੋ ਪਾਊਡਰ ਬਣ ਕੇ ਤਿਆਰ ਹੋ ਗਿਆ। ਤੇ ਇਸ ਤੋਂ ਬਾਅਦ ਆਪਾਂ ਇਹਨੂੰ ਕੀ ਕਰਨਾ, ਤੁਸੀਂ ਇੱਕ ਕੰਟੇਨਰ ਦੇ ਵਿੱਚ ਪਾ ਕੇ ਲੈਣਾ ਤੇ ਗਰਮੀ ਦੇ ਵਿੱਚ ਤੁਸੀਂ ਇਹਨੂੰ ਸਟੋਰ ਕਰਕੇ ਰੱਖ ਸਕਦੇ ਹੋ। ਕੋਈ ਫਰਿੱਜ ਦੀ ਲੋੜ ਨਹੀਂ, ਕੋਈ ਫਰੀਜ਼ਰ ਦੀ ਲੋੜ ਨਹੀਂ, ਇਹਨੂੰ ਤੁਸੀਂ ਸਿੰਪਲ ਕਿਚਨ ਦੇ ਵਿੱਚ ਰੱਖ ਸਕਦੇ ਹੋ। ਤੇ ਦੇਖੋ, ਜਦੋਂ ਆਪਾਂ ਮਾਰਕੀਟ ਜਾਂਦੇ ਹਾਂ ਤਾਂ ਆਪਾਂ ਉੱਥੋਂ ਜਿਹੜੇ ਨਿੰਬੂ ਪਾਊਡਰ ਦੇ ਪਾਊਚ ਵਗੈਰਾ ਜੇ ਆਉਂਦੇ ਆ ਉਹ ਲੈ ਕੇ ਆਉਣੇ ਆ ਘਰੇ। ਔਰੰਜ ਅਲੱਗ-ਅਲੱਗ ਤਰ੍ਹਾਂ ਦੇ ਹੁੰਦੇ ਆ ਕਾਫੀ ਸਾਰੇ, ਤੇ ਉਹ ਦੇਖੋ ਪਤਾ ਨਹੀਂ ਕੀ ਚੀਜ਼ ਹੁੰਦੀ ਹੈ ਕੀ ਨਹੀਂ ਉਹਦੇ ਵਿੱਚ, ਆਪਾਂ ਨੂੰ ਉਹਨਾਂ ਚੀਜ਼ਾਂ ਬਾਰੇ ਜ਼ਿਆਦਾ ਗਿਆਨ ਨਹੀਂ ਹੁੰਦਾ ਗਾ। ਤੇ ਇਹ ਆਪਣੀ ਘਰ ਦੀ ਚੀਜ਼ ਬਣ ਕੇ ਤਿਆਰ ਹੋ ਜਾਂਦੀ ਹੈ ਤੇ ਇਹਨੂੰ ਬੱਚੇ ਵੀ ਬਣਾ ਕੇ 1 ਮਿੰਟ 'ਚ ਪੀ ਸਕਦੇ ਆ। ਤੇ ਹੁਣ ਆਪਾਂ ਦੂਸਰੀ ਤਰ੍ਹਾਂ ਦਾ ਡਰਿੰਕ ਹੈ ਜਿਹੜਾ ਉਹ ਤਿਆਰ ਕਰਾਂਗੇ। ਤੁਸੀਂ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਜਿਹੜੀ ਆਪਣੇ ਕੋਲੇ ਬਚੀ ਪਈ ਚੀਨੀ ਸੀ ਉਹਨੂੰ ਵੀ ਆਪਾਂ ਇੱਕ ਜੱਗ ਦੇ ਵਿੱਚ ਪਾ ਲਿਆ। ਉਸ ਤੋਂ ਬਾਅਦ ਆਪਾਂ ਕੀ ਪਾਇਆ ਜੀ ਇਹਦੇ ਵਿੱਚ? Food colour. ਤੇ ਕਈਆਂ ਨੂੰ ਫੂਡ ਕਲਰ ਹੈ ਜਿਹੜਾ ਉਹ ਬਿਲਕੁਲ ਪਸੰਦ ਨਹੀਂ ਹੁੰਦਾ, ਤਾਂ ਤੁਸੀਂ ਇਹਦੇ ਵਿੱਚ ਇਸ ਟਾਈਮ ਹਲਦੀ ਪਾ ਸਕਦੇ ਹੋ ਥੋੜ੍ਹੀ ਜਿਹੀ। ਪਰ ਹਲਦੀ ਕੀ ਹੈ, ਗਰਮੀ ਦੇ ਵਿੱਚ ਗਰਮ ਹੁੰਦੀ ਹੈ, ਇਸ ਲਈ ਆਪਾਂ ਫੂਡ ਕਲਰ ਹੀ ਇਹਦੇ ਵਿੱਚ ਪਾਇਆ। ਤੁਹਾਨੂੰ ਜੋ ਪਸੰਦ ਹੋਵੇ ਤੁਸੀਂ ਉਹੀ ਪਾ ਸਕਦੇ ਹੋ। ਉਸ ਤੋਂ ਬਾਅਦ ਆਪਾਂ ਇਹਨੂੰ ਵੀ ਗ੍ਰਾਈਂਡ ਕਰ ਲਿਆ ਤੇ ਉਸੇ ਤਰੀਕੇ ਦੇ ਨਾਲ ਹੀ ਛੰਨੀ ਦੇ ਨਾਲ ਛਾਣ ਲਿਆ। ਦੇਖਣ ਨੂੰ ਇਹਦੇ ਕਲਰ ਵਿੱਚ ਜ਼ਿਆਦਾ ਚੇਂਜ ਨਹੀਂ ਆਊਗਾ ਕਿਉਂਕਿ ਆਪਾਂ ਇਹ ਜ਼ਿਆਦਾ ਯੂਜ਼ ਨਹੀਂ ਕੀਤਾ, ਬਿਲਕੁਲ ਥੋੜ੍ਹਾ ਜਿਹਾ ਕੀਤਾ। ਪਰ ਜਦੋਂ ਤੁਸੀਂ ਇਹਦਾ ਡਰਿੰਕ ਬਣਾਓਗੇ ਤੁਹਾਨੂੰ ਉਦੋਂ ਪਤਾ ਲੱਗੂਗਾ। ਉਸੇ ਤਰ੍ਹਾਂ ਹੀ ਇਹਨੂੰ ਆਪਾਂ ਇੱਕ ਕੰਟੇਨਰ ਛੋਟੇ ਜਿਹੇ ਦੇ ਵਿੱਚ ਪਾ ਲਿਆ ਤੇ ਪਾਉਣ ਤੋਂ ਬਾਅਦ ਦੇਖੋ ਇਹ ਫੁੱਲ ਹੋ ਗਿਆ ਤੇ ਇਹ ਕਾਫੀ 2-3 ਮਹੀਨਿਆਂ ਤੱਕ ਚੱਲੂਗਾ, ਇੰਨਾ ਜ਼ਿਆਦਾ ਆਪਾਂ ਸਟੋਰ ਕਰ ਲਿਆ। ਤੇ ਇਹਨੂੰ ਤੁਸੀਂ ਕਿਚਨ ਦੇ ਵਿੱਚ ਹੀ ਰੱਖਿਓ। ਇਹ ਦੋਨੇ ਜਿਹੜੇ ਕੰਟੇਨਰ ਹੈ ਦੇਖੋ ਆਪਾਂ ਅਲੱਗ-ਅਲੱਗ ਨਿਸ਼ਾਨੀ ਦੇ ਹਿਸਾਬ ਨਾਲ ਰੱਖ ਦਿੱਤੇ। ਤੇ ਇਸ ਦੀ ਜਿਹੜੀ ਵੱਡੀ ਗੱਲ ਹੈ ਉਹ ਹੈ ਵੀ ਇਹ 5 ਮਿੰਟਾਂ ਵਿੱਚ ਨਹੀਂ ਜੀ, ਸਿਰਫ 5 ਸਕਿੰਟਾਂ ਦੇ ਵਿੱਚ ਤਿਆਰ ਹੋ ਜਾਊਗਾ।
ਤੇ ਇਹ ਵਿੱਚ ਤੁਸੀਂ ਇਹ ਹੈ ਵੀ ਇਹਨਾਂ ਕੰਟੇਨਰਾਂ ਦੇ ਨਾਲ ਤੁਸੀਂ ਪਾਣੀ ਵਗੈਰਾ ਬਿਲਕੁਲ ਟੱਚ ਨਾ ਕਰਿਓ, ਕਿਉਂਕਿ ਇਹ ਖਰਾਬ ਹੋ ਜਾਊਗਾ। ਉਸ ਤੋਂ ਬਾਅਦ ਆਪਾਂ ਡਰਿੰਕ ਤਿਆਰ ਕਰਨ ਦੇ ਲਈ 2 ਗਲਾਸ ਪਾਣੀ ਦੇ ਲੈ ਲਏ। ਪਾਣੀ ਆਪਾਂ ਠੰਡਾ ਲਿਆ ਜੀ। ਉਸ ਤੋਂ ਬਾਅਦ ਇਹਦੇ ਵਿੱਚ ਆਪਾਂ ਸਭ ਤੋਂ ਪਹਿਲਾਂ ਜਿਹੜਾ ਸਿੰਪਲ ਬਣਾਇਆ ਪਾਊਡਰ ਬਣਾਇਆ ਸੀ, ਉਹਦੇ 2 ਚਮਚ ਇੱਕ ਗਲਾਸ ਦੇ ਵਿੱਚ ਪਾ ਦਾਂਗੇ। ਤੇ ਜੇ ਤੁਹਾਨੂੰ ਮਿੱਠਾ ਵਗੈਰਾ ਘੱਟ ਪਸੰਦ ਹੈ ਤਾਂ ਤੁਸੀਂ ਘੱਟ ਪਾ ਲੈਣਾ। ਉਸ ਤੋਂ ਬਾਅਦ ਆਪਾਂ ਇਹਨੂੰ ਸਪੂਨ ਦੇ ਨਾਲ ਹਿਲਾ ਲਵਾਂਗੇ ਤੇ ਫਿਰ ਆਪਾਂ ਦੂਸਰੇ ਗਲਾਸ ਦੇ ਵਿੱਚ ਪਾਇਆ ਹੈਗਾ ਦੂਸਰਾ ਪਾਊਡਰ। ਤੇ ਦੇਖੋ ਤੁਸੀਂ, ਜਦੋਂ ਬਣਾਇਆ ਸੀ ਆਪਾਂ ਕਲਰ ਜ਼ਿਆਦਾ ਚੇਂਜ ਨਹੀਂ ਸੀ, ਹੁਣ ਕਿੰਨਾ ਸੋਹਣਾ ਇਹਦਾ ਕਲਰ ਬਣ ਕੇ ਆ ਗਿਆ। ਤੇ ਫਿਰ ਆਪਾਂ ਇੱਕ ਨਿੰਬੂ ਕੱਟ ਲਾਂਗੇ ਤੇ ਨਿੰਬੂ ਨਾਲ ਆਪਾਂ ਇਹਨੂੰ ਥੋੜਾ ਜਿਹਾ ਗਾਰਨਿਸ਼ ਬਣਾ ਲਾਂਗੇ ਤੇ ਇਹਨੂੰ ਸਾਈਡਾਂ ਦੇ ਕੱਟ ਲਗਾ ਕੇ ਇਹਦੇ ਵਿੱਚ ਗਲਾਸ ਦੇ ਸਾਈਡਾਂ ਤੇ ਲਗਾ ਦਾਂਗੇ। ਤੇ ਇਹਦੇ ਵਿੱਚ ਫਿਰ ਆਪਾਂ ਪਾਵਾਂਗੇ ਥੋੜੇ ਜਿਹੇ ਹਰੇ ਹਰੇ ਪੁਦੀਨੇ ਦੇ ਪੱਤੇ, ਉਹ ਤੁਸੀਂ ਜ਼ਰੂਰ ਪਾਇਓ, ਇਹਦੇ ਨਾਲ ਇਹ ਬਹੁਤ ਹੀ ਪਿਆਰਾ ਲੱਗਦਾ। ਤੇ ਫਿਰ ਤੁਸੀਂ ਇਹਦੇ ਵਿੱਚ ਆਪਣੀ ਮਰਜ਼ੀ ਦੇ ਅਨੁਸਾਰ ਨਮਕ, ਮਿਰਚ, ਆਈਸ ਵਗੈਰਾ ਜੋ ਮਰਜ਼ੀ ਚੀਜ਼ਾਂ ਇਹਦੇ ਵਿੱਚ ਤੁਸੀਂ ਪਾ ਸਕਦੇ ਹੋ। ਜਿੰਨਾ ਟੇਸਟੀ ਤੁਸੀਂ ਬਣਾਓਗੇ, ਇਹ ਉਨਾ ਹੀ ਤਿਆਰ ਹੋ ਜਾਊਗਾ। ਸਭ ਤੋਂ ਪਹਿਲਾਂ ਤੁਸੀਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕਰਿਆ ਤਾਂ ਜਲਦੀ ਕਰਿਓ, ਵੀਡੀਓ ਨੂੰ ਲਾਈਕ ਤੇ ਸ਼ੇਅਰ ਤੁਸੀਂ ਜ਼ਰੂਰ ਕਰ ਦਿਆ ਕਰੋ। ਇਹ ਬਹੁਤ ਹੀ ਵਧੀਆ ਡਰਿੰਕ ਹੈ ਜਿਹਨੂੰ ਤੁਸੀਂ ਤਿਆਰ ਕਰਕੇ ਸਟੋਰ ਕਰਕੇ ਰੱਖ ਸਕਦੇ ਹੋ। ਤੇ ਆਪਾਂ ਕੀ ਹੈ, ਇਹਦੇ ਵਿੱਚ ਜਿਹੜਾ ਪਾਣੀ ਵਗੈਰਾ ਬਿਲਕੁਲ ਨਹੀਂ ਲਗਾਉਣਾ, ਕਿਉਂਕਿ ਇਹਦੇ ਨਾਲ ਇਹ ਖਰਾਬ ਹੋ ਸਕਦਾ। ਤੇ ਇਹ ਵਧੀਆ ਡਰਿੰਕ ਹੈ, ਤੁਸੀਂ ਜ਼ਰੂਰ ਤਿਆਰ ਕਰਿਓ ਤੇ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।